ਦੋਰਾਹਾ ਦੇ ਨੇੜਲੇ ਪਿੰਡ ਅੜੈਚਾ ਦੀ ਧੀ ਨੇ ਕੈਨੇਡਾ ਪੁਲਿਸ ਵਿੱਚ ਭਰਤੀ ਹੋ ਕੇ ਪੰਜਾਬ ਅਤੇ ਆਪਣੇ ਪਿੰਡ ਦਾ ਨਾਮ ਰੌਸ਼ਨ ਕੀਤਾ ਹੈ। ਪਿੰਡ ਪਹੁੰਚਣ ਤੇ ਪਿੰਡ ਵਾਲਿਆਂ ਵੱਲੋਂ ਪਿੰਡ ਦੀ ਧੀ ਦਾ ਸਨਮਾਨ ਕੀਤਾ ਗਿਆ। ਸੰਦੀਪ ਕੌਰ ਦੇ ਪਿਤਾ ਦਵਿੰਦਰ ਸਿੰਘ ਗਰਚਾ ਏਐਸਆਈ ਪੰਜਾਬ ਪੁਲਿਸ ਵਿੱਚ ਤੈਨਾਤ ਹਨ ਅਤੇ ਇਹ ਇੱਥੇ ਸੇਵਾ ਕਰ ਰਹੇ ਹਨ। ਸੰਦੀਪ ਕੌਰ ਬਾਕੀ ਬੱਚਿਆਂ ਵਾਂਗ ਉੱਚ ਸਿੱਖਿਆ ਹਾਸਲ ਕਰਨ ਲਈ ਕੈਨੇਡਾ ਗਈ ਸੀ ਅਤੇ ਇ- ਉੱਥੇ ਮਿਹਨਤ ਕਰ ਕੈਨੇਡਾ ਪੁਲਿਸ ਵਿੱਚ ਭਰਤੀ ਹੋਈ ਤੇ ਅੱਜ ਉਸ ਦੇ ਪਿੰਡ ਪਰਤਣ ਤੇ ਸਾਰਾ ਪਿੰਡ ਮਾਣ ਮਹਿਸੂਸ ਕਰ ਰਿਹਾ ਹੈ। ਉਹਨਾਂ ਦੇ ਮਾਤਾ-ਪਿਤਾ ਆਪਣੀ ਬੇਟੀ ਦੀ ਇਸ ਕਾਮਯਾਬੀ ਤੇ ਬਹੁਤ ਖੁਸ਼ ਹਨ, ਜਿਨ੍ਹਾਂ ਵੱਲੋਂ ਘਰ ਵਿੱਚ ਪਾਠ ਕਰਵਾਇਆ ਗਿਆ। ਸਰ, ਅੱਜ ਤੁਹਾਡੇ ਪਿੰਡ ਦੀ ਜਿਹੜੀ ਧੀ ਆ ਕੈਨੇਡਾ ਵਿੱਚ ਪੁਲਿਸ ਦੇ ਵਿੱਚ ਸਿਲੈਕਟ ਹੋਈ ਆ ਤੇ ਤੁਹਾਡੇ ਪਿੰਡ ਵੱਲੋਂ ਉਹਨਾਂ ਦਾ ਸਨਮਾਨ ਕੀਤਾ ਗਿਆ, ਤੇ ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ?
ਅਸੀਂ ਬਹੁਤ ਵਧੀਆ ਮਹਿਸੂਸ ਕਰਦੇ ਹਾਂ। ਜਿਹੜੀ ਵੀ ਸੰਦੀਪ ਕੌਰ ਆ, ਪੜ੍ਹਾਈ ਦੇ ਵਿੱਚ ਵੀ ਪਹਿਲਾਂ ਹੀ ਬਹੁਤ ਇੰਟੈਲੀਜੈਂਟ ਸੀ, ਬਹੁਤ ਵਧੀਆ ਨੰਬਰ ਲੈ ਕੇ ਪਾਸ ਹੁੰਦੀ ਸੀ। ਹੁਣ ਵੀ ਇਹ ਕੈਨੇਡਾ ਵਿੱਚ ਜਾ ਕੇ ਉਹ ਪੁਲਿਸ ਦੇ ਵਿੱਚ ਭਰਤੀ ਹੈ, ਸਾਨੂੰ ਬਹੁਤ ਮਾਣ ਆ ਉਹਦੇ ਤੇ। ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ, ਸਾਰਾ ਪਿੰਡ ਉਹਦੇ ਤੇ ਗਰਵ ਮਹਿਸੂਸ ਕਰ।
ਸਰ, ਜਿਵੇਂ ਇਹਨਾਂ ਦੇ ਫਾਦਰ ਵੀ ਪੰਜਾਬ ਪੁਲਿਸ ਦੇ ਵਿੱਚ ਨੇ ਤੇ ਅੱਜ ਉਹਨਾਂ ਦੀ ਧੀ ਕੈਨੇਡਾ ਪੁਲਿਸ ਦੇ ਵਿੱਚ ਆ, ਤੇ ਕਿਸ ਤਰ੍ਹਾਂ ਦੇ ਪਿੰਡ ਲਈ ਕਿੰਨੀ ਕੁ ਮਾਣ ਵਾਲੀ ਗੱਲ ਆ?
ਹਾਂ ਨਹੀਂ, ਇਹਦਾ ਪਿਤਾ ਵੀ ਬਹੁਤ ਸਾਊ ਹੈ, ਬਹੁਤ। ਪੁਲਿਸ ਵਾਲਾ ਤਾਂ ਕੰਮ ਹੀ ਨਹੀਂ ਉਹਦੇ ਕੋਲ, ਪੁਲਿਸ ਵਾਲਾ ਤਾਂ ਕੰਮ ਹੀ ਨਹੀਂ ਹੈ ਉਹਦੇ ਕੋਲ। ਬਹੁਤ ਵਧੀਆ ਨੇਕ ਦਿਲੀ ਨਾਲ ਤੇ ਉਹ ਡਿਊਟੀ ਕਰ ਰਿਹਾ। ਬੇਟੀ ਤੇ ਸਾਨੂੰ ਬਹੁਤ ਮਾਣ, ਬਹੁਤ।
ਤੇ ਸਰ, ਇਹਨਾਂ ਦੇ ਕਿੰਨੇ ਬੱਚੇ ਨੇ?
ਇਹਨਾਂ ਦੇ ਦੋ ਬੇਟੀਆਂ ਨੇ, ਇੱਕ ਬੇਟਾ, ਉਹ ਤਿੰਨੇ ਕੈਨੇਡਾ ਦੇ ਵਿੱਚ।
ਠੀਕ।